ਸੰਤ ਕਾ ਮਾਰਗ ਧਰਮ
ਜਿਹੜੀ ਉਚਾਈ ਤੋਂ ਥੱਲੇ ਡਿੱਗੇ ਨਾ, ਉਹ ਉਚਾਈ ਤੇ ਨੂੰ ਜਾ ਰਹੇ ਨੇ। ਧਰਮ ਇਹ ਹੈ। ਤੈਨੂੰ ਧਰਮ ਦੀ ਕੀ ਲੋੜ ਹੈ? ਤੇਰਾ ਕੋਈ ਧਰਮ ਨਹੀਂ ਹੈ, ਸਾਰੇ ਧਰਮ ਤੇਰੇ ਹੀ ਨੇ, ਤੇਰੇ ਵੱਲੋਂ ਜਾ ਰਹੇ ਨੇ, ਤੈਨੂੰ ਲੋਚਦੇ ਨੇ ਸਾਰੇ ਧਰਮ। ਸਮਝ ਜਿਹੋ ਜੀ ਆਪਣੀ ਆਪਣੀ, ਸਮਝ ਆਪਣੀ ਆਪਣੀਆਂ, ਜਾਂਦੇ ਤੇਰੇ ਵੱਲੋਂ ਨੇ ਸਾਰੇ, ਚਾਹੁੰਦੇ ਸਾਰੇ ਤੈਨੂੰ ਹੀ ਨੇ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ, ਭਿੰਨ ਭਿੰਨ ਧਰਮਾਂ ਨੇ ਤੇਰਾ ਉਹੋ ਜਿਹਾ ਵਰਣਨ ਕਰਤਾ, ਉਹੋ ਜਿਹੀ ਸੋਝੀ ਦੇਤੀ ਜਿੰਨੀ ਕੋ ਉਹਨਾਂ ਕੋ ਬੁੱਧੀ ਸੀ।
ਅਜਨਮ ਹੈ ਅਭੇਖ ਹੈ,
ਅਜਨਮ ਹੈ, ਜਨਮ ਤੇਰਾ ਹੁੰਦਾ ਹੀ ਨਹੀਂ, ਇਸ ਕਰਕੇ ਤੇਰਾ ਕੋਈ ਸਰੀਰ ਵੀ ਹੈ ਨਹੀਂ, ਉਹ ਭੇਖ ਹੈ, ਭੇਖ ਵੀ ਕੋਈ ਨਹੀਂ। ਸਰੀਰ ਤੇ ਭੇਖ ਤਾਂ ਹੋਊ, ਜਿੰਨੇ ਸੰਸਾਰ ਦੇ ਧਰਮਾਂ ਦੇ ਭੇਖ ਨੇ, ਕੋਈ ਵੀ ਭੇਖ ਤੇਰਾ ਨਹੀਂ। ਇਹ ਭੁਲੇਖਾ ਕਰਤਾ ਵੀ Khalsa ਕਹੇ ਸਾਡਾ ਭੇਖ ਹੈ, ਇਹ ਵੀ ਉਹਦਾ ਭੇਖ ਨਹੀਂ ਹੈ, ਇਹ ਤਾਂ ਵਰਦੀ ਹੈ। ਇਹਦਾ ਸਿਰਫ ਇੰਨਾ ਹੀ ਹੈ ਵੀ ਅਸੀਂ ਸੱਚ ਦੇ ਝੰਡਾ ਬਰਦਾਰ ਹਾਂ, ਬਸ ਸੱਚ ਨੂੰ ਹਾਈਲਾਈਟ ਕਰਨਾ, ਅਸੀਂ ਸੱਚੇ ਧਰਮ ਨੂੰ ਹਾਈਲਾਈਟ ਕਰਨਾ। ਸੱਚੀ ਮੱਤ ਹੈ ਨਾ Nanak ਦੀ, ਇਹ ਜਿਹੜੀ ਵੀ ਮੱਤ ਹੈ Gurmat ਹੈ, Nanak ਦੀ ਮੱਤ ਖੈਰ ਨਹੀਂ ਹੈ। Nanak ਨੇ ਮੱਤ ਲਈ ਹੈ, ਮੱਤ ਪਰਮੇਸ਼ਰ ਦੀ ਹੈ। Nanak ਨੇ ਮੱਤ ਧਾਰਨ ਕੀਤੀ ਹੈ, Kabir ਨੇ ਵੀ ਧਾਰਨ ਕੀਤੀ ਹੈ, ਸਾਰਿਆਂ ਨੇ ਮੱਤ ਲਈ ਹੈ। ਜੇ ਮੱਤ ਲਈ ਜੈਦੇਵ, ਮੱਤਾਂ ਲਈਆਂ ਨੇ ਉਹਨਾਂ ਨੇ।
ਨਾ ਤਾਤ ਹੈ ਨਾ ਮਾਤ ਹੈ।
ਨਾ ਤਾਤ ਹੈ ਨਾ ਮਾਤ ਹੈ, ਨਾ ਕਿਸੇ ਦਾ ਪਿਓ ਹੈ, ਨਾ ਕਿਸੇ ਦੀ ਮਾਂ ਹੈ, ਨਾ ਤੇਰਾ ਮਾਂ ਪਿਓ ਹੈ ਕੋਈ। ਤੇਰਾ ਵੀ ਮਾਂ ਪਿਓ ਨਹੀਂ, ਤੂੰ ਵੀ ਕਿਸੇ ਦਾ ਮਾਂ ਪਿਓ ਨਹੀਂ। ਇਹੋ ਜਿਹਾ ਮਾਂ ਪਿਓ ਜਿਹੋ ਜਿਹਾ ਸੰਸਾਰ ਹੁੰਦਾ। ਹਾਂ, ਅਸਲ ਦੇ ਵਿੱਚ ਜੇ ਕਿਸੇ ਨੂੰ ਕਹੀਏ ਨਾ, ਆਤਮਾ ਦੂਏ ਦਾ ਮਾਂ ਪਿਓ ਨਹੀਂ ਹੁੰਦੀ ਕੋਈ ਵੀ। ਪਰਮੇਸ਼ਰ ਵੀ ਕਿਸੇ ਆਤਮਾ ਦਾ ਮਾਂ ਪਿਓ ਨਹੀਂ, ਇਹ ਵੀ ਗੱਲ ਗਲਤ ਹੈ। ਜੋ ਸਭ ਦੀ ਬਰਾਬਰ ਹੈ। ਜੇ ਅਸੀਂ ਉਹਨੂੰ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਆਪਣੇ ਅੰਦਰਲੇ ਨੂੰ ਕਹਿੰਦੇ ਆ ਗੱਲ, ਕਿਸੇ ਬਾਹਰ ਨਹੀਂ ਕਹਿੰਦੇ। ਦਾਲ ਕਿੱਥੋਂ ਹੋਈ ਹੈ? ਜੇ ਤਾਂ ਦਾਲ ਹੋਈ ਹੈ ਉਹੀ ਪਿਤਾ ਮਾਤਾ। ਇਹਦਾ ਮੂਲ ਇਹਦਾ ਪਿਤਾ ਮਾਤਾ ਹੈ। ਇਹ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਪਰਮੇਸ਼ਰ ਪਿਤਾ ਮਾਤਾ ਹੈ, ਇਹ ਗੱਲ ਗਲਤ ਹੈ। ਉਹਨੇ ਤਾਂ ਸੋਝੀ ਦਿੱਤੀ ਹੈ ਪਰਮੇਸ਼ਰ ਨੇ ਤਾਂ ਵੀ ਤੇਰਾ ਮਾਤਾ ਪਿਤਾ ਕੌਣ ਹੈ। ਸੰਸਾਰੀ ਮਾਤਾ ਪਿਤਾ ਹੈ ਨਹੀਂ। ਆਪਣਾ ਮੂਲ ਪਛਾਣ। ਦੇਖੋ, ਕਿਸੇ ਵੀ ਟਾਹਣੀ ਦਾ, ਸ਼ਾਖਾ ਦਾ ਮਾਤਾ ਪਿਤਾ ਕੌਣ, ਉਹਦਾ ਮੂਲ ਹੀ ਹੁੰਦਾ ਨਾ, ਉਹਦਾ ਮੂਲ ਹੀ ਮਾਤਾ ਪਿਤਾ ਹੁੰਦਾ। ਜਿਹੜੀ ਉਹਦੀ ਜੜ ਹੈ ਉਹੀ ਮਾਤਾ ਪਿਤਾ। ਜੜ ਤੋਂ ਫੁੱਟਿਆ ਹੋਇਆ ਸਭ ਕੁਝ, ਬਸ ਮੂਲ ਹੈ ਮਾਤਾ ਪਿਤਾ।
ਪਰਮੇਸ਼ਰ ਨਹੀਂ ਮਾਤਾ ਪਿਤਾ ਹੋ ਸਕਦਾ ਕਿਸੇ ਦਾ, ਉਹ ਹੋਰ ਫੰਕਸ਼ਨ ਹੈ ਅਗਲਾ। ਇੱਥੇ ਅੱਗੇ ਵੀ ਫਰਕ ਪੈ ਜਾਊਗਾ। ਮਾਤਾ ਪਿਤਾ ਕਹੀਏ ਕਿਵੇਂ ਮਾਤਾ ਪਿਤਾ, ਕਿਵੇਂ ਜੋਤ ਪੈਦਾ ਕੀਤੀ। ਇਹ ਤਾਂ ਕੋਈ ਬਸ ਜਿਹੜੇ ਜਾਗੇ ਨਹੀਂ ਉਹਨਾਂ ਨੂੰ ਜਗਾ ਰਹੇ ਨੇ, ਬਾਕੀ ਉਹਨਾਂ ਦੀ ਜਿਹੜੀ ਇਕੱਠੀ ਇੱਕ ਆਵਾਜ਼ ਹੈ ਸਮੁੱਚੀ ਹੁਕਮ, ਉਹਦਾ ਨਾਮ ਪਰਮੇਸ਼ਰ ਹੈ। ਉਹਨੂੰ ਕਹਿੰਦੇ ਆ ਪਰਮ ਈਸ਼ਵਰ। ਈਸ਼ਰ ਕੱਲੇ ਕੱਲੇ ਨੇ ਸਾਰੇ ਭਗਤ। ਜਿਹੜਾ ਈਸ਼ਰ ਲਫ਼ਜ਼ ਹੈ ਨਾ, ਗਾਵਣ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ, ਸੁਣ ਤੇਰੇ ਸਦਾ ਸਵਾਰੇ, ਜਿਹੜੇ ਸਵਾਰੇ ਹੋਏ ਨੇ ਉਹੀ ਤੈਨੂੰ ਗਾਉਂਦੇ ਨੇ, ਬਾਕੀ ਨਹੀਂ ਗਾਉਂਦੇ। ਭਗਤ ਸਾਰੇ ਈਸ਼ਰ ਨੇ, ਭਗਤ ਸਾਰੇ ਬ੍ਰਹਮਾ ਨੇ, ਭਗਤ ਸਾਰੇ ਦੇਵੀ ਨੇ। ਦੇਵੀ ਆ ਭਗਉਤੀ ਦੇਵੀ ਹੋਰ ਕੀ ਹੈ। ਗਾਵਣ ਤੁਨੂੰ ਈਸ਼ਰ ਬ੍ਰਹਮਾ ਦੇਵੀ, ਈਸ਼ਰ ਕਹਿ ਲਓ, ਬ੍ਰਹਮਾ ਕਹਿ ਲਓ, ਚਾਹੇ ਦੇਵੀ ਕਹਿ ਲਓ, ਇੱਕੋ ਹੀ ਗੱਲ ਹੈ। ਸੋਹਣ ਤੇਰੇ ਸਦਾ ਸਵਾਰੇ, ਜਿਹੜੇ ਸੋ ਰਹੇ ਨੇ ਸੱਚਖੰਡ ਦੇ ਵਿੱਚ ਤੇ ਸਦਾ ਹੀ ਸਵਾਰੇ ਹੋਏ ਨੇ, ਜਿਹੜੇ ਤੇਰੇ ਸਦਾ ਵਾਸਤੇ ਸਮਾਰਤੇ। ਆਹ ਅਰਥ ਇਹਦਾ। ਉਹ ਤੇ ਦੇਵੀ ਨਾਲ ਆਇਆ ਹੋਇਆ ਜਪਜੀ ਸਾਹਿਬ ਦੇ, ਇਹਨਾਂ ਨੂੰ ਨਹੀਂ ਪਤਾ ਵੀ ਦੇਵੀ ਕਦ ਆ ਗਿਆ, ਕੀ ਹੋ ਗਿਆ ਕੀ ਨਹੀਂ ਹੋ ਗਿਆ। ਦੇਵੀ ਤਾਂ ਪਹਿਲਾਂ ਹੀ ਆ ਗਿਆ, ਉਹ ਦੇਵੀ ਨੂੰ ਕਿੱਥੇ ਲੈ ਕੇ ਜਾਓਗੇ? ਉਹੀ ਦੇਵੀ ਆ। ਗਾਵਣ ਤੈਨੂੰ ਈਸ਼ਰ ਬ੍ਰਹਮਾ ਨਾ ਨਰ ਹੈ ਨਾ ਨਾਰ ਹੈ, ਉਹ ਤਾਂ ਨੌ ਨੇ, ਦੋਏ ਨੌ ਨੇ, ਦੇਵੀ ਵੀ ਨੌ ਹੈ, ਈਸ਼ਰ ਬ੍ਰਹਮਾ ਵੀ ਉਹਦਾ ਹੀ ਨੌ। ਦੇਵੀ ਕਾਹਦਾ ਸਿਰਫ, ਈਸ਼ਰ ਬ੍ਰਹਮਾ ਕਾਹਦਾ? ਈਸ਼ਰ ਬ੍ਰਹਮਾ ਤਾਂ ਆਏ ਜਾਂ ਕਿਸੇ ਨੂੰ ਕੋਈ ਦੇ ਨਹੀਂ ਰਿਹਾ, ਜਾਂ ਕਿਸੇ ਨੂੰ ਗਿਆਨ ਦੇ ਰਿਹਾ, ਦੇਵੀ ਹੈ।
ਤੇ ਦੇਵੀ ਦੇਵਾ ਜੀ।
ਦੇਵੀ ਦੇਣ ਵੇਲੇ ਹੈ ਨਾ, ਦੇਣ ਵੇਲੇ ਦੇਵੀ ਹੈ ਨਾ। ਦੇਵਾ ਦੇਵੀ, ਦੇਵਾ ਮਤਲਬ ਦੇਣ ਵਾਲਾ, ਦੇਵੀ ਦੇਣ ਵਾਲੀ। ਪਰ ਉਹਨਾਂ ਤਾਂ ਮਿੱਟੀ ਕੇ ਕਰ ਲੈ, ਮਿੱਟੀ ਕੇ ਮਾਟੀ ਕੇ ਕਰ ਦੇਵਾ ਦੇਵੀ, ਤੁਸੀਂ ਤਾਂ ਮਿੱਟੀ ਦੇ ਬਣਾ ਲਏ, ਮਿੱਟੀ ਦੇ ਤੁਹਾਨੂੰ ਕੀ ਦੇ ਦੇਵਾ ਦੇਵੀ। ਉਹਨਾਂ ਨੂੰ ਤਾਂ ਭੋਗ ਵੀ ਤੁਹਾਨੂੰ ਆਪੇ ਲਾਉਣਾ ਪੂਰਾ, ਉਹਨਾਂ ਨੇ ਕੋ ਖਾਣਾ।
ਅਖਿਆਲ ਅਖੰਡ ਰੂਪ ਹੈ।
ਅਖਿਆਲ ਅਖੰਡ ਰੂਪ ਹੈ, ਅਖਿਆਲ ਹੈ, ਅਫੁਰ ਰੂਪ ਹੈ, ਅਫੁਰ। ਅਖਿਆਲ ਦੇਖੋ, ਖਿਆਲ ਲਫ਼ਜ਼ ਲਿਖਿਆ, ਉਰਦੂ ਦਾ ਲਫ਼ਜ਼ ਹੈ ਖਿਆਲ।
ਅਖਿਆਲ
ਖਿਆਲ ਜਦੋਂ ਰਹਿਤ ਹੁੰਦਾ ਨਾ, ਜਦ ਤੇਰੇ 'ਚ ਕੋਈ ਕਲਪਨਾ ਹੁੰਦੀ ਹੋਈ ਨਹੀਂ, ਸੁੰਨ ਸਮਾਧ ਹੁੰਦਾ, ਅਖੰਡ ਰੂਪ ਹੈ, ਉਹ ਵੀ ਤੂੰ ਹੈ।
ਅਖੰਡ ਰੂਪ ਹੈ।
ਦੋ ਰੂਪ ਨੇ ਤੇਰੇ, ਅਖਿਆਲ ਅਖੰਡ ਰੂਪ ਵੀ ਹੈ।
ਗਾਂਹ ਖਿਆਲ ਵੀ ਆ ਜਾਣਾ। ਸਹਿਜ ਸਮਾਧ ਦੇ ਵਿੱਚ ਖਿਆਲ ਰੂਪ ਹੈ, ਅਖੰਡ ਰੂਪ ਹੈ। ਸੁੰਨ ਸਮਾਧ ਦੇ ਵਿੱਚ ਅਖਿਆਲ ਅਖੰਡ ਰੂਪ ਹੈ। ਸਹਿਜ ਸਮਾਧ ਦੇ ਵਿੱਚ ਖਿਆਲ ਹੈ, ਪਰ ਉਹ ਖਿਆਲ ਪਰਉਪਕਾਰ ਦਾ ਹੈ, ਕਿਸੇ ਵਾਸਤੇ ਹੈ, ਪਰਉਪਕਾਰ ਵਾਸਤੇ, ਆਪਣੇ ਵਾਸਤੇ ਨਹੀਂ। ਸਾਡੇ ਜਿਹੜੇ ਖਿਆਲ ਨੇ ਖੁਦਗਰਜ਼ੀ ਦੇ ਨੇ ਆਦਮੀ ਦੇ, ਉਹਦਾ ਖੁਦਗਰਜ਼ੀ ਦਾ ਖਿਆਲ ਨਹੀਂ ਹੈ। ਖੁਦਗਰਜ਼ੀ ਦੇ ਖਿਆਲ ਖੰਡਿਤ ਹੁੰਦੇ ਨੇ, ਪਰਉਪਕਾਰ ਦਾ ਖਿਆਲ ਖੰਡਿਤ ਨਹੀਂ ਹੁੰਦਾ ਹੁੰਦਾ। ਅੱਗੇ ਆਊਗਾ। ਹਾਂ,
ਅਛੇਦ ਹੈ ਅਭੇਦ ਹੈ।
ਅਛੇਦ ਹੈ, ਅਭੇਦ ਹੈ। ਬਰੀਕੀਆਂ ਬਹੁਤੀਆਂ ਜ਼ਿਆਦਾ ਨੇ ਇਹਦੇ ਵਿੱਚ। ਉੱਥੇ ਨੂੰ ਅਖਿਆਲ ਲਫ਼ਜ਼ ਨਵਾਂ ਆ ਗਿਆ। ਅਖਿਆਲ ਅਖੰਡ ਰੂਪ ਹੈ, ਜਦ ਖਿਆਲ ਹੈ ਉਹ ਵੀ ਅਖੰਡ ਰੂਪ ਹੈ। ਦੋ ਆ ਗਏ, ਖਿਆਲ ਵੀ ਹੈ, ਅਖਿਆਲ ਵੀ ਹੈ। ਸੁੰਨ ਸਮਾਧ ਵੀ ਹੈ, ਸਹਿ ਸਮਾਧ ਵੀ ਹੈ। ਸੁੰਨ ਸਮਾਧ ਹੈ, ਅਖਿਆਲ ਹੈ, ਜਾਂ ਸਹਿ ਸਮਾਧ ਹੈ। ਸੱਸੈ ਸਭ ਜਗ ਸਹਿਜ ਉਪਾਇਆ, ਜਾਂ ਸਹਿਜ ਰੂਪ ਦੇ ਵਿੱਚ ਸੰਸਾਰ ਉਪਾਇਆ, ਫਿਰ ਤਾਂ ਖਿਆਲ ਹੈ। ਸਾਰਿਆਂ ਦਾ ਖਿਆਲ ਨਹੀਂ ਰੱਖਦਾ, ਸਾਰਿਆਂ ਦਾ ਖਿਆਲ ਨਹੀਂ ਰੱਖਦਾ। ਫਿਰ ਹੁਣ ਖਿਆਲ ਰੂਪ ਚ ਹੈ, ਹੁਣ ਵੀ ਅਖੰਡ ਹੈ। ਜਿਹੜਾ ਉਹਦੀ ਸੋਚ ਆ ਉਹਨੂੰ ਕੋਈ ਖੰਡਿਤ ਨਹੀਂ ਕਰ ਸਕਦਾ, ਜੋ ਚਾਹੁੰਦਾ ਹੋ ਜਾਂਦਾ। ਜਦ ਖਿਆਲ ਨਹੀਂ ਹੁੰਦਾ, ਜਦ ਉਹਦੀ ਜੋਤ, ਜਦ ਉਹਦਾ ਧਿਆਨ ਕੋਈ ਤੋੜ ਨਹੀਂ ਸਕਦਾ। ਹੁਣ ਜੋ ਕਰਨਾ ਚਾਹੁੰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਹੁਣ ਜੋ ਕਰਨਾ ਚਾਹੁੰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਜਦੋਂ ਉਸ ਨੂੰ ਸਮਾਧ ਹੋ ਜਾਂਦਾ ਉਹਨੂੰ ਫਿਰ ਕੋਈ ਜਗਾ ਨਹੀਂ ਸਕਦਾ।
ਅਛੇਦ ਹੈ ਅਭੇਦ ਹੈ।
ਆ ਜਿਹੜੇ ਹੁਣ ਸੁੰਨ ਸਮਾਧ ਨੂੰ ਜਗਾਵੇ ਕੌਣ? ਤਾਂ ਇਹਦਾ ਜਗਦੇ ਨਹੀਂ। ਦੋ ਰੂਪ ਹੁਣ ਵੀ ਹੈਗੇ ਨੇ ਨਾ, ਹੁਣ ਸੁੰਨ ਵੀ ਨੇ, ਸਹਿਜ ਵੀ ਨੇ।
ਅਛੇਦ ਹੈ ਅਭੇਦ ਹੈ।
ਅਛੇਦ ਹੈ, ਅਭੇਦ ਹੈ। ਅਛੇਦ ਹੈ, ਨਹੀਂ ਛੇਦਿਆ ਜਾ ਸਕਦਾ ਤੈਨੂੰ, ਤੇਰੇ 'ਚ ਸੁਰਾਖ ਨਹੀਂ ਕੀਤਾ ਜਾ ਸਕਦਾ, ਤੇਰੇ ਤੇ ਕੋਈ ਅਸਰ ਨਹੀਂ ਪਾਇਆ ਜਾ ਸਕਦਾ। ਜਿਵੇਂ ਬਾਣ ਤੈਨੂੰ ਵਾਹ ਕੇ ਕੋਈ ਬੰਨ ਲਵੇ, ਨਹੀਂ ਹੋ ਸਕਦਾ। ਸੱਚ ਤੇ ਕੋਈ ਤਰਕ ਨਹੀਂ ਕੰਮ ਕਰਦਾ, ਕੋਈ ਤੀਰ ਨਹੀਂ ਕੰਮ ਕਰਦਾ, ਕੋਈ ਹਥਿਆਰ ਨਹੀਂ ਕੰਮ ਕਰਦਾ।
ਨਾ ਰੰਕ ਹੈ ਨਾ ਭੂਪ ਹੈ।
ਨਾ ਰੰਕ ਹੈ, ਨਾ ਭੂਪ ਹੈ, ਨਾ ਤੂੰ ਰਾਜਾ ਹੈ, ਨਾ ਰੰਕ ਹੈ, ਕੰਗਾਲ ਹੈ।
ਪਰੇ ਹੈ ਪਵਿੱਤਰ ਹੈ।
ਪਰੇ ਹੈ, ਪਵਿੱਤਰ ਹੈ। ਮਨੁੱਖੀ ਬੁੱਧੀ ਤੋਂ ਪਰੇ ਹੈ ਤੂੰ, ਮਨੁੱਖੀ ਬੁੱਧੀ ਨਹੀਂ ਸਮਝ ਸਕਦੀ ਤੈਨੂੰ, ਔਰ ਪਵਿੱਤਰ ਹੈ।